Staff Shri Muktsar Sahib ਦੇ ਮੁੱਖ ਮੁਨਸ਼ੀ ਨੂੰ ਪੰਜ ਹਜ਼ਾਰ ਰੁਪਏ ਦੀ ਕਥਿਤ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਨ ਦਾ vigilance ਦੇ ਵੱਲੋਂ ਦਾਅਵਾ ਕੀਤਾ ਗਿਆ। ਉਸ ਵੇਲੇ ਕਥਿਤ ਸ਼ੱਕੀ ਪ੍ਰਤੀਤ ਹੋਣ ਲੱਗ ਪਿਆ ਜਦੋਂ vigilance ਨੇ ਆਖਿਆ ਕਿ ਉਹਨਾਂ ਨੇ ਮੁੱਖ ਮੁਨਸ਼ੀ ਨੂੰ ਪੰਜ ਹਜ਼ਾਰ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ, ਪਰੰਤੂ ਇਸ ਮਾਮਲੇ ਦੀ ਸ਼ਿਕਾਇਤਕਰਤਾ ਔਰਤ ਨੇ ਦੱਸਿਆ ਕਿ ਉਸਨੇ ਅੱਠ ਹਜ਼ਾਰ ਰੁਪਏ ਦੀ ਰਿਸ਼ਵਤ ਕੀ ਦਿੱਤੀ ਹੈ। ਅਸਲ ਵਿੱਚ ਇਸ ਮਾਮਲੇ ਦੀ ਸੱਚਾਈ ਕੀ ਸੀ, ਇਹ ਪੂਰੀ ਜਾਂਚ ਅਤੇ ਮਾਨਯੋਗ ਅਦਾਲਤ ਦੀ ਕਾਰਵਾਈ ਤੋਂ ਬਾਅਦ ਹੀ ਸਾਫ਼ ਹੋ ਸਕੇਗਾ।
ਪ੍ਰਵੀਨ ਕੌਰ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਹੋਈ ਵੀਰ ਜੀ, ਮੇਰਾ ਫੋਨ ਸੀਗਾ ਬੇਟੇ ਕੋਲੇ, ਬਾਰਾਂ ਕੁ ਸਾਲਾਂ ਦਾ ਬੇਟਾ ਕਿਸਮਤ।
ਕਿੱਥੋਂ ਲਿਆ ਸੀ ਫੋਨ?
ਉਹ ਫੋਨ ਪਤਾ ਨਹੀਂ ਜੀ ਮੈਨੂੰ, ਉਹਦਾ ਦੋਸਤ ਸੀਗਾ ਕੋਈ, ਉਹਦੀ ਮੰਮੀ ਬਿਮਾਰ ਸੀ, ਉਹ ਗਹਿਣੇ ਰੱਖ ਗਿਆ ਸੀ ਆਪਣੇ ਕੋਲ।
ਓਕੇ।
ਫੋਨ ਉਹ ਕਿਤੇ ਚੋਰੀ ਦਾ ਸੀਗਾ।
ਹੂੰ।
ਉਹ ਕਹਿੰਦੇ ਵੀ ਕਿ ਤੁਹਾਡੇ ਕੋਲ ਨੰਬਰ ਟਰੇਸ ਹੋਇਆ ਵਿਆ ਤੇ ਇਸ ਤਰ੍ਹਾਂ ਕਰਕੇ ਇਹਦੇ 'ਚ ਚੱਲਦਾ। ਮੈਂ ਕਿਹਾ ਨਹੀਂ ਵੀਰ ਜੀ, ਵੀ ਮੈਨੂੰ ਨਹੀਂ ਪਤਾ ਗਾ, ਤੇ ਫੋਨ ਮੈਂ ਪੁਲਿਸ ਨੂੰ ਦੇ ਆਈ ਸੀਗੀ।
ਠੀਕ ਹੈ।
ਠੀਕ ਹੈ ਜੀ। ਜਦੋਂ ਪੁਲਿਸ ਨੂੰ ਫੋਨ ਦੇ ਆਈ ਤੇ ਇਸ ਦਾ ਨਾਮ ਸਾਤੋਂ ਵਾਰੀ ਵਾਰੀ ਪੈਸਿਆਂ ਦੀ ਮੰਗ ਕਰਦਾ ਸੀ, ਨਹੀਂ ਤਾਂ ਕਹਿੰਦਾ ਸੀ ਪਰਚਾ ਪਾ ਦੂੰਗਾ ਤੇ ਨਹੀਂ ਤਾਂ ਕਹਿੰਦਾ ਵੀ ਦੂਸਰਾ ਪੰਜਾਹ ਹਜ਼ਾਰ ਦੋ, ਪੰਜਾਹ ਤੋਂ ਫਿਰ ਮੈਂ ਇਹਨੂੰ ਪੰਜ ਹਜ਼ਾਰ ਦਿੱਤਾ ਤੀਹ ਤਰੀਕ ਨੂੰ ਤੇ ਅੱਜ ਇਹਨੂੰ ਅੱਠ ਹਜ਼ਾਰ ਦਿੱਤਾ ਜੀ।
ਫਿਰ ਤੁਸੀਂ ਕਿਹਦੇ ਕੋਲ ਗਏ ਜਦੋਂ ਤੁਹਾਡੇ ਕੋਲ ਪੈਸੇ ਨਾ?
ਮੈਂ vigilance ਗਈ ਜੀ। ਫਿਰ ਮੈਨੂੰ ਤੰਗ ਪਰੇਸ਼ਾਨੀ ਕਰਦਾ ਸੀ ਬੇਟੇ ਦੇ, ਕਿਤੇ ਕੋਈ ਪੁਲਿਸ ਵਾਲੇ ਭੇਜ ਦਿੰਦਾ ਸੀ, ਕਦੇ ਕਿਸੇ ਕੋਈ ਭੇਜ ਦਿੰਦਾ ਸੀ। ਰਾਤੀ ਵੀ ਪੁਲਿਸ ਆਈ ਜੀ।
ਕੀ ਮੰਗ ਕਰਦੇ ਹੋ?
ਮੈਂ ਕਰਦੀ ਮੈਨੂੰ ਇਨਸਾਫ ਮਿਲਦਾ ਮਿਲੇ ਮੈਨੂੰ।
ਅ, ਮਾਨਯੋਗ ਮੁੱਖ director vigilance bureau Shri Varinder Kumar ji ਦੀ ਦਿਸ਼ਾ ਨਿਰਦੇਸ਼ਾਂ ਤੇ ਅਤੇ ਸਰਦਾਰ ਹਰਪਾਲ ਸਿੰਘ S S P vigilance bureau range Bathinda ਜੀ ਦੀ ਰਹਿਨੁਮਾਈ ਹੇਠ ਅੱਜ ਸਾਨੂੰ ਇੱਕ ਪ੍ਰਵੀਨ ਕੁਮਾਰ।